ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਭਾਈ ਗੁਰਦਾਸ ਜੀ ਦੁਆਰਾ ਰਚਿਤ ਵਾਰ ਧਰੂ ਭਗਤ, ਜੋ ਕਿ ਉਹਨਾਂ ਦੀ ਦਸਵੀਂ ਵਾਰ ਦੀ ਇੱਕ ਪੌੜੀ ਹੈ, ਦੀ ਪ੍ਰਸੰਗ ਸਹਿਤ ਵਿਆਖਿਆ ਕਰਨ ਜਾ ਰਹੇ ਹਾਂ। ਭਾਈ ਗੁਰਦਾਸ ਜੀ ਪੰਜਾਬੀ ਸਾਹਿਤ ਦੇ ਇੱਕ ਮਹਾਨ ਵਿਦਵਾਨ ਹੋਏ ਹਨ। ਪੰਜਾਬੀ ਸਾਹਿਤ ਦੇ, ਖਾਸ ਕਰ ਅਧਿਆਤਮਕ ਜਾਂ ਗੁਰਮਤਿ ਸਾਹਿਤ ਦੇ ਮਹਾਨ ਵਿਦਵਾਨ ਹਨ ਔਰ ਉਹਨਾਂ ਦੀ ਬਾਣੀ ਨੂੰ ਗੁਰਬਾਣੀ ਦੀ ਕੁੰਜੀ ਹੋਣ ਦਾ ਮਾਣ ਹਾਸਿਲ ਹੈ। ਅਜਿਹਾ ਮਾਣ ਉਹਨਾਂ ਨੂੰ ਹਾਸਿਲ ਹੋਣ ਦਾ ਕਾਰਨ ਕਿਉਂਕਿ ਉਹਨਾਂ ਨੇ ਗੁਰਬਾਣੀ ਦੀ ਬੜੇ ਸਰਲ ਅੰਦਾਜ਼ ਦੇ ਵਿੱਚ ਵਿਆਖਿਆ ਕੀਤੀ ਹੈ। ਗੁਰਬਾਣੀ ਨੂੰ ਬੜੇ ਬੜੇ ਹੀ ਸਰਲ ਢੰਗ ਦੇ ਨਾਲ ਗੁਰਬਾਣੀ ਦੇ ਸਿਧਾਂਤਾਂ ਨੂੰ ਪੇਸ਼ ਕੀਤਾ ਹੈ। ਆਪਣੇ ਸਿਧਾਂਤਾਂ ਦੀ ਪੁਸ਼ਟੀ ਦੇ ਲਈ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਅਨੇਕ ਪ੍ਰਕਾਰ ਦੇ ਇਤਿਹਾਸਕ ਅਤੇ ਮਿਥਿਹਾਸਕ ਹਵਾਲਿਆਂ ਨੂੰ ਵੀ ਵਰਤਿਆ ਹੈ। ਅੱਜ ਦੀ ਕਲਾਸ ਦੇ ਵਿੱਚ ਭਾਈ ਗੁਰਦਾਸ ਜੀ ਦੁਆਰਾ ਜੋ ਰਚਿਤ ਬਾਣੀ ਹੈ, ਉਸ ਦੇ ਪ੍ਰਸੰਗ ਧਰੂ ਭਗਤ, ਜੋ ਇੱਕ ਮਿਥਿਹਾਸਕ ਪਾਤਰ ਹੈ, ਧਰੂ ਤੋਂ ਧਰੂ ਭਗਤ ਦਾ ਸਫ਼ਰ ਉਹ ਕਿਵੇਂ ਤੈਅ ਕਰਦੇ ਹਨ, ਉਸ ਦੇ ਕਾਰਨਾਂ ਨੂੰ ਬਿਆਨਦੇ ਹੋਏ ਭਾਈ ਗੁਰਦਾਸ ਜੀ ਨੇ ਲਿਖਿਆ ਹੈ, ਧਰੂ ਹੱਸਦਾ ਘਰ ਆਇਆ। ਕਿ ਧਰੂ ਜੋ ਹੈ ਜਦੋਂ ਬਾਲ ਰੂਪ ਦੇ ਵਿੱਚ ਹੈ, ਬਚਪਨ ਦੇ ਵਿੱਚ ਬਾਲ ਧਰੂ ਹੱਸਦਾ ਘਰ ਆਇਆ, ਭਾਵ ਆਪਣੇ ਸੰਗੀਆਂ ਸਾਥੀਆਂ ਦੇ ਨਾਲ ਹੱਸ ਖੇਡ ਕੇ ਘਰ ਵਿੱਚ ਪ੍ਰਵੇਸ਼ ਕਰਦਾ ਹੈ, ਮਹਿਲਾਂ ਵਿੱਚ ਆਉਂਦਾ ਹੈ। ਕਰ ਪਿਆਰ ਪਿਓ ਕੁੱਛੜ ਲੀਤਾ। ਜਦੋਂ ਬਾਲ ਧਰੂ ਘਰ ਵਿੱਚ ਪ੍ਰਵੇਸ਼ ਕਰਦਾ ਹੈ ਤਾਂ ਉਸ ਦਾ ਪਿਤਾ, ਜਿਸ ਦਾ ਨਾਮ ਰਾਜਾ ਉਤਾਨਪਾਦ ਸੀ, ਬਾਲ ਧਰੂ ਨੂੰ ਵੇਖ ਕੇ ਬੜਾ ਖੁਸ਼ ਹੁੰਦਾ ਹੈ ਤੇ ਬੱਚੇ ਨੂੰ ਬੜੇ ਪਿਆਰ ਦੇ ਨਾਲ ਚੁੱਕ ਕੇ ਆਪਣੀ ਗੋਦੀ ਦੇ ਵਿੱਚ ਬਿਠਾ ਲੈਂਦਾ ਹੈ। ਬਾਹੋਂ ਪਕੜ ਉਠਾਲਿਆ ਮਨ ਵਿੱਚ ਰੋਸ ਮਤਰੇਈ ਕੀਤਾ। ਭਾਈ ਗੁਰਦਾਸ ਜੀ ਲਿਖ ਰਹੇ ਨੇ ਕਿ ਜਦੋਂ ਰਾਜਾ ਉਤਾਨਪਾਦ ਧਰੂ ਭਗਤ ਨੂੰ ਆਪਣੀ ਗੋਦੀ ਵਿੱਚ ਬਿਠਾ ਕੇ ਉਸ ਨੂੰ ਲਾਡ ਲੜਾ ਰਹੇ ਨੇ, ਪਿਆਰ ਰਹੇ ਨੇ, ਦੁਲਾਰ ਰਹੇ ਨੇ, ਤੇ ਧਰੂ ਬਾਲ ਨੂੰ ਪਿਤਾ ਦੀ ਗੋਦੀ ਦੇ ਵਿੱਚ ਅਜਿਹਾ ਸਵਰਗੀ ਆਨੰਦ ਮਾਣਦਿਆਂ ਹੋਇਆਂ ਵੇਖ ਕੇ ਉਸ ਦੀ ਜੋ ਮਤਰੇਈ ਮਾਂ ਹੈ ਉਸ ਨੂੰ ਬੜਾ ਬੁਰਾ ਲੱਗਦਾ ਹੈ, ਬੜਾ ਗੁੱਸਾ ਆਉਂਦਾ ਹੈ ਔਰ ਉਹ ਬਾਲ ਧਰੂ ਨੂੰ ਬਾਹੋਂ ਫੜ ਕੇ ਉਠਾਲ ਦਿੰਦੀ ਹੈ, ਕਿਉਂਕਿ ਰਾਜਾ ਉਤਾਨਪਾਦ ਸੀ ਜੋ, ਉਸ ਦੀਆਂ ਦੇ ਦੋ ਵਿਆਹ ਸਨ, ਦੋ ਪਤਨੀਆਂ, ਜ ਪਹਿਲੀ ਪਤਨੀ ਜੋ ਜਿਸ ਦਾ ਨਾਮ ਸੁਰੁਚੀ ਸੀ ਔਰ ਦੂਸਰੀ ਪਤਨੀ ਜਿਸ ਦਾ ਨਾਮ ਸੁਨੀਤੀ ਸੀ, ਔਰ ਸੁਨੀਤੀ ਧਰੂ ਭਗਤ ਦੀ ਮਾਤਾ ਸੀ। ਜਦੋਂ ਧਰੂ ਭਗਤ ਆਪਣੇ ਪਿਤਾ ਦੀ ਗੋਦ ਦੇ ਵਿੱਚ ਬੈਠਾ ਹੈ, ਉਸ ਦੀ ਮਤਰੇਈ ਮਾਂ ਜਿਸ ਦਾ ਨਾਮ ਸੁਰੁਚੀ ਸੀ, ਉਸ ਨੂੰ ਇਹ ਗੱਲ ਚੰਗੀ ਨਹੀਂ ਲੱਗਦੀ। ਉਹ ਬਾਹੋਂ ਫੜ ਕੇ ਬਾਲ ਧਰੂ ਨੂੰ ਆਪਣੇ ਪਤੀ ਦੀ ਗੋਦ ਦੇ ਵਿੱਚੋਂ ਉਠਾਲ ਦਿੰਦੀ ਹੈ। ਡੁੱਡੋ ਲੀਕਾ ਮਾਂ ਪੁੱਛੇ, ਤੂੰ ਸੁਆਣੀ ਹੈ ਕਿ ਸਰਿਤਾ। ਡੁੱਡੋ ਲੀਕਾ ਭਾਵ ਰੋਣ ਹਾਕਾ। ਇਹ ਗੱਲ ਜੋ ਹੈ ਹਰ ਬਸ਼ਰ ਇਸ ਗੱਲ ਤੋਂ ਵਾਕਿਫ ਹੈ ਜਾਂ ਜਾਣੂ ਹੈ ਕਿ ਇੱਕ ਬੱਚੇ ਨੂੰ ਜਦੋਂ ਆਪਣੇ ਮਾਤਾ ਪਿਤਾ ਦੀ ਗੋਦ ਦੇ ਵਿੱਚੋਂ ਕੋਈ ਜ਼ਬਰਦਸਤੀ ਉਠਾਲ ਦੇਵੇ ਤਾਂ ਉਸਦਾ ਕੀ ਹਸ਼ਰ ਹੁੰਦਾ ਹੈ, ਉਸਦੇ ਮਨ 'ਤੇ ਕੀ ਬੀਤਦੀ ਹੈ। ਉਸਦੇ ਮਨ ਦੇ ਭਾਵਾਂ ਨੂੰ ਇੱਥੇ ਮਨੋਵਿਗਿਆਨਿਕ ਚਿੱਤਰਣ ਪੇਸ਼ ਕੀਤਾ ਹੈ ਭਾਈ ਗੁਰਦਾਸ ਜੀ ਨੇ ਬਾਲ ਧਰੂ ਦੀ ਉਸ ਵਕਤ ਹੋਈ ਅਵਸਥਾ ਦਾ, ਕਿ ਜਦੋਂ ਉਸਦੀ ਮਤਰੇਈ ਮਾਂ ਉਸਨੂੰ ਆਪਣੇ ਪਿਤਾ ਉਤਾਨਪਾਦ ਦੀ ਗੋਦ ਦੇ ਵਿੱਚੋਂ ਜ਼ਬਰਦਸਤੀ ਉਠਾਲ ਕੇ ਪਾਸੇ ਕਰ ਦਿੰਦੀ ਹੈ, ਲਾਂਭੇ ਕਰ ਦਿੰਦੀ ਹੈ, ਤਾਂ ਧਰੂ ਭਗਤ ਜੋ ਹੈ ਡੁੱਡੋ ਲੀਕਾ ਹੋ ਜਾਂਦਾ ਹੈ, ਭਾਵ ਰੋਣ ਹਾਕਾ ਹੋ ਜਾਂਦਾ ਹੈ। ਉਹਦਾ ਮਨ ਬੜਾ ਦੁਖੀ ਹੁੰਦਾ ਹੈ ਅਤੇ ਆਪਣੀ ਮਾਂ ਸ ਸੁਨੀਤੀ ਦੇ ਕੋਲ ਜਾ ਕੇ ਪੁੱਛਦਾ ਹੈ ਕਿ ਤੂੰ ਸੁਆਣੀ ਹੈ ਕਿ ਸਰਿਤਾ, ਕਿ ਭਾਵ ਜੋ ਮੇਰਾ ਹਸ਼ਰ ਹੋਇਆ ਹੈ ਔਰ ਜੋ ਹਸ਼ਰ ਮੇਰੀ ਮਤਰੇਈ ਮਾਂ ਨੇ ਮੈਨੂੰ ਮੇਰਾ ਕੀਤਾ ਹੈ, ਤੂੰ ਮੈਨੂੰ ਦੱਸ ਹੇ ਮਾਂ ਕਿ ਤੂੰ ਇਸ ਘਰ ਦੀ ਮਾਲਕਣ ਹੈ ਜਾਂ ਨੌਕਰਾਣੀ ਹੈ, ਕਿ ਤੇਰੇ ਨਾਲ ਵੀ ਅਜਿਹਾ ਹੀ ਇਸ ਘਰ ਦੇ ਵਿੱਚ ਵਾਪਰਦਾ ਹੈ ਔਰ ਮੇਰੇ ਨਾਲ ਵੀ ਅਜਿਹਾ ਹੀ ਹੋਇਆ ਹੈ ਕਿ ਮੈਨੂੰ ਦੁਤਕਾਰਿਆ ਗਿਆ ਹੈ, ਕਿ ਮੇਰਾ ਇਹ ਹਸ਼ਰ ਕਿਉਂ ਹੋਇਆ ਹੈ, ਇਸ ਦਾ ਕਾਰਨ ਕੀ ਹੈ। ਬਾਲ ਅਵਸਥਾ ਦੇ ਵਿੱਚ ਹੀ ਉਹ ਬੱਚਾ ਆਪਣੀ ਮਾਂ ਤੇ ਦੇ ਅੱਗੇ ਸਵਾਲ ਰੱਖ ਰਿਹਾ ਹੈ ਕਿ ਹੇ ਮਾਂ ਦੱਸ, ਤੂੰ ਇਸ ਘਰ ਦੀ ਮਾਲਕਣ ਹੈ ਜਾਂ ਨੌਕਰਾਣੀ? ਭਾਵ ਜੇਕਰ ਮਾਲਕਣ ਹੈ ਤਾਂ ਮੇਰੇ ਨਾਲ ਅਜਿਹਾ ਹਸ਼ਰ ਕਿਉਂ ਹੋਇਆ, ਔਰ ਜੇਕਰ ਤੂੰ ਇਸ ਘਰ ਦੀ ਨੌਕਰਾਣੀ ਹੈ ਤਾਂ ਫਿਰ ਜੋ ਹੈ ਇਹ ਰਾਜਾ ਉਤਾਨਪਾਦ ਮੇਰਾ ਪਿਤਾ ਕਿਵੇਂ ਹੈ। ਭਾਵ ਬੱਚੇ ਦੇ ਮਨ ਦੇ ਵਿੱਚ ਅਨੇਕ ਸਵਾਲ ਆਉਂਦੇ ਹਨ ਕਿਉਂਕਿ ਉਸਦੇ ਮਨ ਨੂੰ ਗਹਿਰੀ ਚੋਟ ਲੱਗੀ ਹੈ। ਪਰ ਰਾਣੀ ਸੁਨੀਤੀ ਜੋ ਸੀ ਉਹ ਬੜੀ ਸਮਝਦਾਰ ਸੀ। ਉਹ ਆਪਣੇ ਬੱਚੇ ਧਰੂ ਨੂੰ ਦੱਸਦੀ ਹੈ ਕਿ ਸੁਆਣੀ ਹਾਂ ਮੈਂ ਜਨਮ ਦੀ, ਮੈਂ ਨਾ ਭਗਤੀ ਕਰਮ ਦ੍ਰਿੜੀਤਾ। ਉਹ ਕਹਿ ਰਿਹਾ ਹੈ ਕਿ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਰਾਣੀ ਸੁਨੀਤੀ ਆਪਣੇ ਪੁੱਤਰ ਧਰੂ ਨੂੰ ਦੱਸਦੀ ਹੈ ਕਿ ਸੁਆਣੀ ਹਾਂ ਮੈਂ ਜਨਮ ਦੀ, ਕਿ ਜਨਮ ਤੋਂ ਤਾਂ ਮੈਂ ਰਾਜ ਘਰਾਣੇ ਵਿੱਚ ਪੈਦਾ ਹੋਈ ਹਾਂ, ਰਾਜ ਘਰਾਣੇ ਦੇ ਵਿੱਚ ਹੀ ਵਿਆਹੀ ਗਈ ਹਾਂ, ਰਾਜੇ ਦੀ ਪਤਨੀ ਹਾਂ ਔਰ ਮੈਂ ਇੱਕ ਰਾਜ ਪੁੱਤਰ ਨੂੰ ਜਨਮ ਦਿੱਤਾ ਹੈ, ਪਰ ਮੈਂ ਨਾ ਭਗਤੀ ਕਰਮ ਦ੍ਰਿੜੀਤਾ, ਪਰ ਸ਼ਾਇਦ ਮੈਂ ਕੋਈ ਚੰਗੇ ਕਰਮ ਨਹੀਂ ਕੀਤੇ, ਕੋਈ ਬੰਦਗੀ ਨਹੀਂ ਕੀਤੀ, ਭਗਤੀ ਨਹੀਂ ਕੀਤੀ, ਸ਼ੁਭ ਕਰਮ ਨਹੀਂ ਕੀਤੇ, ਜਿਸ ਸਦਕਾ ਜੋ ਹੈ ਰਾਜ ਘਰਾਣੇ ਵਿੱਚ ਪੈਦਾ ਹੋਣ ਸਦਕਾ ਵੀ ਹੋਣ ਦੇ ਬਾਵਜੂਦ ਵੀ ਮੇਰੇ ਨਾਲ ਜੋ ਬੀਤ ਰਹੀ ਹੈ, ਜੋ ਮੇਰਾ ਹਸ਼ਰ ਹੋ ਰਿਹਾ ਹੈ, ਉਹ ਗੁਲਾਮਾਂ ਵਾਲਾ ਹੈ, ਨੌਕਰਾਂ ਵਾਲਾ ਹੈ, ਦਾਸਾਂ ਵਾਲਾ ਹੈ।
ਕਿਸ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਨ ਮੀਤਾ। ਫਿਰ ਧਰੂ ਭਗਤ ਆਪਣੀ ਮਾਂ ਦੇ ਅੱਗੇ ਸਵਾਲ ਰੱਖਦਾ ਹੈ ਕਿ ਹੇ ਮਾਂ, ਕਿਸ ਉਦਮ ਤੇ, ਭਾਵ ਕਿਸ ਢੰਗ ਦੇ ਨਾਲ, ਕਿਸ ਉਦਮ ਦੇ ਨਾਲ, ਕਿਸ ਹੀਲੇ ਦੇ ਨਾਲ ਰਾਜ ਗੱਦੀ ਪ੍ਰਾਪਤ ਹੋ ਸਕਦੀ ਹੈ, ਭਾਵ ਰਾਜਿਆਂ ਜਿਹਾ ਮਾਨ ਸਨਮਾਨ ਹੋ ਸਕਦਾ ਹੈ, ਮੇਰਾ ਇਸ ਘਰ ਦੇ ਵਿੱਚ ਪੂਰਾ ਸਤਿਕਾਰ ਹੋ ਸਕਦਾ ਹੈ। ਉਹ ਕਿਹੜਾ ਢੰਗ ਹੈ, ਕਿਹੜੀ ਵਿਧੀ ਹੈ ਕਿ ਸ਼ਤਰੂ ਤੇ ਸਭ ਹੋਵਨ ਮੀਤਾ, ਕਿ ਮੇਰੇ ਦੁਸ਼ਮਣ ਜਿਹੜੇ ਨੇ ਉਹ ਵੀ ਮੇਰੇ ਮੀਤ ਹੋ ਜਾਣ, ਭਾਵ ਮੇਰੇ ਪਿਆਰੇ ਹੋ ਜਾਣ, ਮੇਰੇ ਸਹਾਰੇ ਹੋ ਜਾਣ, ਭਾਵ ਮੇਰੀ ਧਿਰ ਬਣ ਜਾਣ, ਮੇਰੇ ਹੱਕ ਵਿੱਚ ਹੋ ਜਾਣ। ਕਿਸ ਉਦਮ ਤੇ, ਉਹ ਕਿਹੜਾ ਢੰਗ ਹੈ, ਕਿਹੜੀ ਵਿਧੀ ਹੈ ਕਿ ਦੁਸ਼ਮਣ ਨੂੰ ਵੀ ਆਪਣਾ ਬਣਾਇਆ ਜਾ ਸਕੇ ਜਾਂ ਦੁਸ਼ਮਣ ਵੀ ਮੇਰੇ ਨਾਲ ਪਿਆਰ ਦੇ ਨਾਲ, ਮੋਹ ਦੇ ਨਾਲ ਪੇਸ਼ ਆਉਣ। ਪਰਮੇਸ਼ਰ ਅਰਾਧੀਐ ਜਿੰਦ ਹੋਈਐ ਪਤਿਤ ਪੁਨੀਤਾ। ਤੇ ਉਸ ਦੀ ਮਾਂ ਸੁਨੀਤੀ ਧਰੂ ਭਗਤ ਨੂੰ ਸਮਝਾ ਰਹੀ ਹੈ, ਬਾਲ ਧਰੂ ਨੂੰ ਸਮਝਾ ਰਹੀ ਹੈ ਕਿ ਪਰਮੇਸ਼ਰ ਅਰਾਧੀਐ, ਭਾਵ ਜੇਕਰ ਦੁਸ਼ਮਣ ਨੂੰ ਵੀ ਤੁਸੀਂ ਆਪਣਾ ਬਣਾਉਣਾ ਹੈ, ਮੀਤ ਬਣਾਉਣਾ ਹੈ, ਤੇ ਉਸਦਾ ਇੱਕੋ ਹੀ ਢੰਗ ਹੈ ਕਿ ਆਪਣੇ ਦਿਲ ਦੇ ਵਿੱਚ ਜੋ ਹੈ ਹਰ ਤਰ੍ਹਾਂ ਦੇ ਵੈਰ ਭਾਵ, ਈਰਖਾ ਖਤਮ ਕਰਕੇ ਉਸ ਪਰਮੇਸ਼ਰ ਦੀ ਅਰਾਧਨਾ, ਬੰਦਗੀ ਸ਼ੁਰੂ ਕੀਤੀ ਜਾਵੇ, ਭਾਵ ਚੰਗੇ ਕਰਮ ਕੀਤੇ ਜਾਣ। ਪਰਮੇਸ਼ਰ ਅਰਾਧੀਐ ਜਿੰਦ ਹੋਈਐ ਪਤਿਤ ਪੁਨੀਤਾ, ਕਿਉਂਕਿ ਫਿਰ ਜੋ ਬਹੁਤ ਮਾੜੇ ਕਰਮਾਂ ਵਾਲਾ ਜਾਂ ਅਪਵਿੱਤਰ ਵਿਚਾਰਾਂ ਵਾਲਾ ਪਾਪੀ ਇਨਸਾਨ ਵੀ ਜਿਹੜਾ ਹੈ ਉਹ ਪਵਿੱਤਰ ਹੋ ਜਾਂਦਾ ਹੈ, ਕਿਉਂਕਿ ਉਸਦੇ ਹਿਰਦੇ ਦੇ ਵਿੱਚ ਪ੍ਰਭੂ ਦਾ ਵਾਸ ਹੋ ਜਾਂਦਾ ਹੈ, ਉਸਦੇ ਹਿਰਦੇ ਦੇ ਵਿੱਚ ਚੰਗੇ ਭਾਵਾਂ ਦੀ ਉਤਪਤੀ ਹੁੰਦੀ ਹੈ, ਸਕਾਰਾਤਮਕ ਸੋਚ ਬਣਨ ਸਦਕਾ ਜੋ ਹੈ ਉਸ ਦਾ ਪਾਸਾ ਹੀ ਪਲਟ ਜਾਂਦਾ ਹੈ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ। ਆਪਣੀ ਮਾਂ ਸੁਨੀਤੀ ਦੇ ਮੂੰਹੋਂ ਇਹ ਲਫ਼ਜ਼ ਸੁਣ ਕੇ ਧਰੂ ਜੋ ਹੈ, ਬਾਲ ਧਰੂ, ਉਸੇ ਵਕਤ ਫੈਸਲਾ ਕਰ ਲੈਂਦਾ ਹੈ। ਕੀ ਫੈਸਲਾ? ਆਪਣਾ ਘਰ ਤਿਆਗ ਦਿੰਦਾ ਹੈ ਤੇ ਉਸ ਸਮੇਂ ਦੀ ਪ੍ਰਥਾ ਅਨੁਸਾਰ ਜਾਂ ਰੀਤ ਅਨੁਸਾਰ ਜੰਗਲਾਂ ਦੇ ਵਿੱਚ ਪਲਾਇਨ ਕਰ ਜਾਂਦਾ ਹੈ। ਕਿਸ ਲਈ? ਤਪ ਕਰਨ ਦੇ ਲਈ। ਬਾਹਰ ਚੱਲਿਆ ਕਰਨ ਤਪ, ਕਿਉਂਕਿ ਉਸਦਾ ਮਨ ਜੋ ਹੈ ਵੈਰਾਗਮਈ ਹੋ ਜਾਂਦਾ ਹੈ। ਉਸਦਾ ਮਨ ਨੂੰ ਇੰਨੀ ਗਹਿਰੀ ਚੋਟ ਲੱਗੀ ਹੈ ਕਿ ਉਹ ਵੈਰਾਗੀ ਹੋ ਗਿਆ, ਉਦਾਸੀ ਹੋ ਗਿਆ ਹੈ ਸੰਸਾਰ ਤੋਂ। ਤੇ ਅੰਤ ਜੋ ਹੈ ਆਪਣਾ ਜੋ ਇਸ ਯਾਨੀ ਕਿ ਜੋ ਵਰਤਮਾਨ ਸੰਸਾਰ ਸੀ ਉਸ ਦੇ ਵਿੱਚੋਂ ਨਿਕਲ ਕੇ ਉਹ ਤਪਸਵੀ ਬਣ ਜਾਂਦਾ ਹੈ, ਤਪ ਕਰਨ ਦੇ ਲਈ ਜੰਗਲਾਂ ਵੱਲ ਜੰਗਲਾਂ ਵੱਲ ਨੂੰ ਚਾਲੇ ਪਾ ਦਿੰਦਾ ਹੈ। ਨਾਰਦ ਮੁਨੀ ਉਪਦੇਸਿਆ, ਨਾਮ ਨਿਧਾਨ ਅਮੀਓ ਰਸ ਪੀਤਾ। ਤੇ ਜਦੋਂ ਜੰਗਲਾਂ ਵਿੱਚ ਜਾਂਦਾ ਹੈ ਬਾਲ ਧਰੂ, ਤਾਂ ਉੱਥੇ ਨਾਰਦ ਮੁਨੀ ਉਸ ਨੂੰ ਮਿਲਦੇ ਹਨ।
ਕੁਦਰਤੀ ਗੱਲ ਹੈ ਕਿ ਭਿਆਨਕ ਜੰਗਲ ਦੇ ਵਿੱਚ ਜਦੋਂ ਨਾਰਦ ਮੁਨੀ ਇੱਕ ਬਾਲ ਨੂੰ ਦੇਖਦੇ ਹਨ, ਉਹ ਉਸਦੇ ਕੋਲ ਆਉਣਗੇ, ਕੁਦਰਤੀ ਗੱਲ ਹੈ ਉਸ ਨੂੰ ਪੁੱਛਣਗੇ ਕਿ ਹੇ ਬਾਲਕ, ਤੂੰ ਕਿੱਥੋਂ ਆਇਆ ਹੈ, ਕੌਣ ਹੈ? ਤਾਂ ਉਦੋਂ ਉਸ ਦੀ ਵਾਕਫੀ ਹੁੰਦੀ ਹੈ ਬਾਲ ਧਰੂ ਦੇ ਨਾਲ, ਅਤੇ ਬਾਲ ਧਰੂ ਦੇ ਉੱਚੇ ਇਰਾਦੇ ਨੂੰ ਵੇਖ ਕੇ ਕਿ ਉਹ ਬਾਲ ਅਵਸਥਾ ਦੇ ਵਿੱਚ ਵੀ ਹੀ ਉਸਨੂੰ ਅਜਿਹਾ ਗਿਆਨ ਹੋਇਆ ਹੈ ਕਿ ਉਹ ਪ੍ਰਭੂ ਸਿਮਰਨ ਜਾਂ ਬੰਦਗੀ ਦੇ ਲਈ ਤਪ ਕਰਨ ਦੇ ਲਈ ਜੰਗਲਾਂ ਦੇ ਵਿੱਚ ਆ ਗਿਆ ਹੈ, ਤਾਂ ਉਸ ਬਾਲ ਧਰੂ ਨੂੰ ਸਮਝਾਉਂਦੇ ਹਨ, ਉਸਨੂੰ ਉਪਦੇਸ਼ ਦੇ ਹਨ। ਨਾਰਦ ਮੁਨੀ ਉਪਦੇਸ਼ਿਆ, ਉਪਦੇਸ਼ ਦਿੰਦੇ ਹਨ ਕਿ ਉਹ ਵਾਪਸ ਆਪਣੇ ਰਾਜ ਮਹਿਲਾਂ ਵਿੱਚ ਪਰਤ ਜਾਵੇ, ਕਿਉਂਕਿ ਭਗਤੀ ਕਰਨਾ ਜੋ ਹੈ ਇੱਕ ਬਾਲਕ ਦੇ ਵੱਸ ਦੀ ਗੱਲ ਨਹੀਂ ਹੈ। ਪਰ ਜਦੋਂ ਦੇਖਦੇ ਹਨ ਕਿ ਬਾਲ ਧਰੂ ਦੇ ਇਰਾਦੇ ਬੜੇ ਉੱਚੇ ਹਨ, ਪੂਰੇ ਦ੍ਰਿੜ ਸੰਕਲਪੀ ਹੋ ਕੇ ਉਹ ਤਪ ਕਰਨ ਦੇ ਲਈ ਜੰਗਲਾਂ ਵਿੱਚ ਆਇਆ ਹੈ, ਅਤੇ ਉਸਨੂੰ ਆਪਣਾ ਆਸ਼ੀਰਵਾਦ ਦਿੰਦੇ ਹਨ। ਉਸਦੇ ਪਿਤਾ ਨੂੰ ਵੀ ਦੂਜੇ ਪਾਸੇ ਸਮਝਾਉਂਦੇ ਹਨ, ਰਾਜੇ ਉਤਾਨਪਾਦ ਨੂੰ ਵੀ। ਤਾਂ ਰਾਜਾ ਉਤਾਨਪਾਦ ਜੋ ਹੈ ਉਹ ਵੀ ਉਸਨੂੰ ਵਾਪਸ ਬੁਲਾ ਕੇ ਅੱਧੇ ਘਰ ਦਾ ਮਾਲਕ, ਅੱਧੀ ਬਾਦਸ਼ਾਹੀ ਦੇਣ ਦੇ ਲਈ ਤਿਆਰ ਹੋ ਜਾਂਦਾ ਹੈ। ਪਰ ਬਾਲ ਧਰੂ ਜੋ ਹੈ ਉਸ ਦੀ ਇੱਛਾ ਸ਼ਕਤੀ ਇੰਨੀ ਦ੍ਰਿੜ ਹੈ ਕਿ ਉਹ ਰਾਜ ਭਾਗ ਲੈਣ ਤੋਂ ਇਨਕਾਰੀ ਹੋ ਜਾਂਦਾ ਹੈ ਔਰ ਤਪੱਸਿਆ ਕਰਨ ਦੇ ਲਈ ਜੰਗਲਾਂ ਦੇ ਵਿੱਚ ਹੀ ਆਪਣੀ ਸਾਧਨਾ ਸ਼ੁਰੂ ਕਰ ਦਿੰਦਾ ਹੈ। ਨਾਰਦ ਮੁਨੀ ਉਪਦੇਸਿਆ ਨਾਮ ਨਿਧਾਨ ਅਮਿਓ ਰਸ ਪੀਤਾ। ਇਸ ਤਰ੍ਹਾਂ ਨਾਰਦ ਮੁਨੀ ਜੋ ਹੈ ਉਸਨੂੰ ਨਾਮ ਰਸ ਦੀ ਜੋ ਹੈ ਭਾਵ ਅਸ਼ੀਰਵਾਦ ਦਿੰਦੇ ਹਨ, ਨਾਮ ਰਸ ਬਖਸ਼ਦੇ ਹਨ, ਨਾਮ ਦਾਨ ਦਿੰਦੇ ਹਨ, ਜਿਸ ਨੂੰ ਧਿਆਉਂਦਿਆਂ ਹੋਇਆਂ ਅੰਤ ਜੋ ਹੈ ਧਰੂ ਬਾਲ ਜੋ ਹੈ ਧਰੂ ਭਗਤ ਦਾ ਦਰਜਾ ਪ੍ਰਾਪਤ ਕਰ ਜਾਂਦਾ ਹੈ। ਇੰਨੀ ਉੱਚੀ ਸੁੱਚੀ ਭਗਤੀ ਕਰਦਾ ਹੈ ਕਿ ਉਸਨੂੰ ਨਾਮ ਰੂਪੀ ਅੰਮ੍ਰਿਤ ਜਾਂ ਰਸ ਦੀ ਪ੍ਰਾਪਤੀ ਹੁੰਦੀ ਹੈ। ਪਿੱਛੋਂ ਰਾਜੇ ਸੱਦਿਆ ਅਬਚਲ ਰਾਜ ਕਰੋ ਨਿਤ ਨੀਤਾ। ਰਾਜਾ ਉਤਾਨਪਾਦ ਵੀ ਜੋ ਹੈ ਧਰੂ ਭਗਤ ਦੀ ਜੋ ਪ੍ਰਸਿੱਧੀ ਨੂੰ ਸੁਣਦਿਆਂ ਹੋਇਆਂ ਬਾਲ ਧਰੂ ਨੂੰ ਜੋ ਹੈ ਵਾਪਸ ਘਰ ਪਰਤਣ ਦੇ ਲਈ ਉਪਦੇਸ਼ਦਾ ਹੈ, ਭਾਵ ਉਸਨੂੰ ਬੁਲਾਉਂਦਾ ਹੈ। ਪਰ ਪਿੱਛੋਂ ਰਾਜੇ ਸੱਦਿਆ, ਰਾਜੇ ਨੇ ਉਤਾਨਪਾਦ ਨੇ ਬੜੀ ਕੋਸ਼ਿਸ਼ ਕੀਤੀ ਕਿ ਧਰੂ ਭਗਤ ਜੋ ਹੈ ਵਾਪਸ ਆ ਜਾਵੇ ਅਤੇ ਆਪਣੇ ਰਾਜ ਭਾਗ ਦੇ ਕੰਮਾਂ ਨੂੰ ਸੰਭਾਲੇ, ਪਰ ਧਰੂ ਭਗਤ ਜੋ ਹੈ ਇਨਕਾਰੀ ਹੋ ਜਾਂਦਾ ਹੈ, ਕਿਉਂਕਿ ਉਸਨੂੰ ਜੋ ਹੈ ਅਬਚਲ ਰਾਜ, ਜੋ ਇੱਕ ਸਥਾਈ ਰਾਜ, ਕਿਉਂਕਿ ਉਸਦੇ ਮਨ ਦੀ ਅਵਸਥਾ ਹੀ ਬਦਲ ਗਈ ਹੈ ਸਿਮਰਨ ਬੰਦਗੀ ਜਾਂ ਕਰਮ ਸੁੱਚੇ ਸੁੱਚੇ ਕਰਮ ਕਰਨ ਦੇ ਨਾਲ, ਕਿ ਉਸ ਨੂੰ ਲੱਗਦਾ ਹੈ ਕਿ ਜੋ ਮਨ ਦੀ ਅਵਸਥਾ ਹੁਣ ਹੈ ਇਹ ਤਾਂ ਰਾਜ ਭਾਗ ਗ੍ਰਹਿਣ ਕਰਕੇ ਵੀ ਨਹੀਂ ਹੋ ਸਕਣੀ। ਭਾਵ ਉਸ ਨੂੰ ਇੱਕ ਇੱਕ ਪ੍ਰਭੂ ਦੇ ਰਾਜ ਦੀ, ਭਾਵ ਇੱਕ ਨਾਮ ਦੀ ਖੁਮਾਰੀ ਅਜਿਹੀ ਚੜ੍ਹਦੀ ਹੈ ਕਿ ਉਸਦਾ ਹਿਰਦਾ ਇੰਨਾ ਵਿਸ਼ਾਲ ਹੋ ਗਿਆ ਹੈ ਕਿ ਉਸਨੂੰ ਜੋ ਹੈ ਆਪਣਾ ਜੋ ਵਰਤਮਾਨ ਜੀਵਨ ਹੈ ਉਹ ਰਾਜ ਸੁੱਖ ਨਾਲੋਂ ਵੀ ਉੱਚਾ ਲੱਗਦਾ ਹੈ। ਇਸ ਲਈ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਪਿੱਛੋਂ ਰਾਜੇ ਸੱਦਿਆ ਅਬਚਲ ਰਾਜ ਕਰੋ ਨਿਤ ਨੀਤਾ। ਬੜੀ ਕੋਸ਼ਿਸ਼ ਕੀਤੀ ਕਿ ਉਹ ਵਾਪਸ ਪਰਤ ਆਵੇ ਔਰ ਜੋ ਹੈ ਰਾਜ ਭਾਗ ਨੂੰ ਸੰਭਾਲ ਲਵੇ, ਪਰ ਜੋ ਧਰੂ ਭਗਤ ਹੈ ਉਸ ਨੂੰ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਜਿਵੇਂ ਨਿਤ ਨੀਤਾ, ਭਾਵ ਹਰ ਰੋਜ਼ ਇੱਕ ਨਵੇਂ ਰਾਜ ਸਿੰਘਾਸਨ ਦੀ ਪ੍ਰਾਪਤੀ ਹੋਈ ਹੋਵੇ। ਹਾਰ ਚਲੇ ਗੁਰਮੁਖ ਜਗ ਜੀਤਾ, ਭਾਵ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜਿਹੜੇ ਗੁਰਮੁਖ ਇਨਸਾਨ ਨੇ ਉਹਨਾਂ ਦੇ ਅੱਗੇ ਦੁਨੀਆ ਜੋ ਹੈ ਹਾਰ ਜਾਂਦੀ ਹੈ। ਭਾਵ ਜਿਹੜਾ ਇਨਸਾਨ ਆਪਣੇ ਮਨ 'ਤੇ ਕਾਬੂ ਪਾ ਲੈਂਦਾ ਹੈ ਉਸ ਨੂੰ ਇਲਾਹੀ ਰਾਜ ਸਿੰਘਾਸਨ ਦੀ ਪ੍ਰਾਪਤੀ ਹੋ ਜਾਂਦੀ ਹੈ। ਹਾਰ ਚਲੇ ਭਾਵ ਜਿਵੇਂ ਧਰੂ ਭਗਤ ਨੇ ਨਿੱਕੀ ਨਿੱਕਾ ਜਿਹਾ ਜੋ ਇੱਕ ਹਿੱਸਾ ਸੀ ਜ਼ਿੰਦਗੀ ਦੇ ਵਿੱਚ, ਜੋ ਉਸਨੂੰ ਪਿਆਰ ਮਿਲਣਾ ਸੀ, ਜੋ ਸਤਿਕਾਰ ਆਪਣੇ ਪਿਤਾ ਕੋਲੋਂ, ਉਸ ਤੋਂ ਇੰਨਾ ਜੋ ਪ੍ਰਭਾਵਿਤ ਹੁੰਦਾ ਹੈ, ਇਸਦਾ ਮਨ ਦੁਖੀ ਹੁੰਦਾ ਹੈ। ਉਸ ਵੇਲੇ ਉਹ ਇੱਕ ਹਾਰੇ ਹੋਏ ਮਨੁੱਖ ਵਾਂਗ ਆਪਣੇ ਆਪ ਨੂੰ ਸਮਝਦਾ ਹੈ। ਪਰ ਜਦੋਂ ਉਸਦਾ ਆਪਣੇ ਮਨ 'ਤੇ ਕਾਬੂ ਹੋ ਗਿਆ, ਉਸਦੀ ਸੋਚ ਜਿਹੜੀ ਹੈ ਉਹ ਉੱਚੇ ਮੰਡਲਾਂ ਵਿੱਚ ਵਿਚਰਨ ਲੱਗੀ ਅਤੇ ਉਸਦੇ ਲਈ ਇਹ ਦੁਨਿਆਵੀ ਰਾਜ ਜਿਹੜੇ ਸਨ ਉਹ ਬਹੁਤ ਛੋਟੀ ਚੀਜ਼ ਸੀ, ਕਿਉਂਕਿ ਉਸ ਨੂੰ ਤਾਂ ਬ੍ਰਹਮੰਡੀ ਰਾਜ ਦੀ ਪ੍ਰਾਪਤੀ ਹੋ ਰਹੀ ਸੀ, ਕਿਉਂਕਿ ਉਸਦੇ ਦਿਲ ਦੇ ਵਿੱਚ ਜੋ ਹੈ ਹੁਣ ਕਿਸੇ ਤਰ੍ਹਾਂ ਦੇ ਦੁਨਿਆਵੀ ਰਾਜ ਭਾਗ ਦੀ ਇੱਛਾ ਨਹੀਂ ਸੀ ਰਹਿ ਗਈ, ਕਿਉਂਕਿ ਉਸ ਨੇ ਆਪਣੀ ਭਗਤੀ ਦੇ ਨਾਲ, ਆਪਣੇ ਨੇਕ ਕਰਮਾਂ ਦੇ ਨਾਲ ਜੋ ਹੈ ਸਾਰੇ ਸੰਸਾਰ ਦਾ ਮਨ ਜਿੱਤ ਲਿਆ ਸੀ। ਇਸ ਲਈ ਭਾਈ ਗੁਰਦਾਸ ਜੀ ਕਹਿ ਰਹੇ ਨੇ ਕਿ ਜਿਹੜੇ ਗੁਰਮੁਖ ਇਨਸਾਨ ਨੇ, ਜਿਹੜੇ ਗੁਰੂ ਦੁਆਰਾ ਦਰਸਾਏ ਹੋਏ ਰਾਹ 'ਤੇ ਚੱਲਦੇ ਨੇ, ਜਿਹੜੇ ਗੁਰਮੁਖ ਨੇ, ਉਹ ਮਨ ਦੇ ਪਿੱਛੇ ਨਹੀਂ ਲੱਗਦੇ ਔਰ ਇਸੇ ਸਦਕਾ ਉਹ ਨਿੱਕੀਆਂ ਮੋਟੀਆਂ ਹਾਰਾਂ ਜਿਹੜੀਆਂ ਨੇ ਉਹਨਾਂ ਦੇ ਲਈ ਕੋਈ ਮਾਇਨੇ ਨਹੀਂ ਰੱਖਦੀਆਂ, ਕਿਉਂਕਿ ਉਹਨਾਂ ਨੂੰ ਤਾਂ ਬ੍ਰਹਮੰਡੀ ਰਾਜ ਦੀ, ਭਾਵ ਸੰਸਾਰਿਕ ਸਾਰੀ ਦੁਨੀਆ ਦੀ ਜਿੱਤ ਪ੍ਰਾਪਤ ਕਰ ਲੈਂਦੇ ਨੇ। ਮਨ ਜੋ ਹੈ ਉਸਨੂੰ ਵੱਸ ਕਰਕੇ ਸਾਰੀ ਦੁਨੀਆ ਹੀ ਉਹਨਾਂ ਦੇ ਵੱਸ ਦੇ ਵਿੱਚ ਹੋ ਜਾਂਦੀ ਹੈ। ਭਾਵ ਭਾਈ ਗੁਰਦਾਸ ਜੀ ਜੋ ਹੈ ਮਨੁੱਖ ਨੂੰ ਭਾਈ ਧਰੂ ਭਗਤ ਦੇ ਵਾਂਗ ਜੋ ਹੈ ਆਪਣੇ ਮਨ ਨੂੰ ਜੋ ਹੈ ਸੱਚੇ ਸੁੱਚੇ ਕਰਮਾਂ ਵਾਲੇ ਪਾਸੇ ਲਾਉਣ ਦੇ ਲਈ ਪ੍ਰੇਰਿਤ ਕਰ ਰਹੇ ਹਨ। ਧੰਨਵਾਦ।